ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਵਿੱਚ। ਅੱਜ ਆਪਾਂ ਫੇਰ ਖੇਤ ਆ ਕੇ ਲਾਈਵ ਹੋਏ ਆ। ਆਪਣੀ ਜੀਰੀ ਆ ਬੀਜੀ ਹੋਈ, ਅੱਜ ਆਪਾਂ ਤੁਹਾਨੂੰ ਸਾਰੀ ਦਿਖਾਵਾਂਗੇ। ਪਹਿਲਾਂ ਰੋਜ਼ ਰਹਿ ਜਾਂਦੀ ਹੈ ਦਿਖਾਉਣ ਵਾਲੀ, ਉਹਦੇ ਮੀਂਹ ਆ ਗਿਆ ਸੀ। ਅੱਜ ਤੁਹਾਨੂੰ ਸਾਰੀ ਦਿਖਾਵਾਂਗੇ ਆਪਾਂ ਜੀਰੀ ਆਪਣੀ। ਦੇਖੋ ਜੀ, ਲਾਈ ਹੋਈ ਵਰਗੀ ਹੋਇਆ। 10 ਜੂਨ ਨੂੰ ਬੀਜੀ ਸੀ ਆਪਾਂ ਨੇ, ਸਿੱਧੀ ਬਿਜਾਈ ਕਰੀ ਸੀ PR 126 ਦੀ। ਲਾਸਟ ਰੇ ਆਪਣੇ ਪਾ ਦੀ, ਚਾਰ ਵਾਰੀ ਆਪਾਂ ਰੇਹ ਪਾਈ ਹੈ, ਤਿੰਨ ਬੋਰੀਆਂ ਵਾਂਗੂ ਪਾਤਾ ਆਪਾਂ ਨੇ ਕਿੱਲੇ 'ਚ। ਆਹ ਆਪਣਾ ਸੁਖਮਨ ਹੈ। ਆਪਾਂ ਨਾਲ ਦੀ ਨਾਲ ਜਦੋਂ ਬੀਜੀ ਸੀ, ਸਿੱਧੀ ਬਿਜਾਈ ਕਰਕੇ ਆਪਾਂ ਰਵਾਤੀ ਸੀ ਨਾਲ ਦੀ ਨਾਲ, ਤੇ ਨਾਲ ਦੀ ਨਾਲ ਹੀ ਕੱਖਾਂ ਵਾਲੀ ਦਵਾਈ ਸਿੱਟਤੀ ਸੀ। ਇਸ ਕਰਕੇ ਆਪਣੇ ਐਤਕੀ ਜਮਾਂ ਕੱਖ ਨਹੀਂ ਹੋਇਆ, ਆਪਾਂ ਕੱਖ ਕੱਢਣ ਲਈ ਵਿੱਚ ਵੜੇ ਨਹੀਂ ਹੈਗੇ ਜੀਰੀ ਦੇ ਐਤਕੀ। ਵੀਡੀਓ ਨਾਲ ਬਣੇ ਰਹੋ, ਸਾਰਾ ਦਿਖਾਵਾਂਗੇ ਤੁਹਾਨੂੰ ਅੱਜ ਜੀਰੀ। ਆਹ ਆਪਣੀ ਲਾਈ ਹੋਈ ਜੀਰੀ ਇੱਧਰ, ਇਹ ਵਰਗੀ ਹੋਇਆ। 10 ਜੂਨ ਨੂੰ ਬੀਜੀ ਸੀ ਆਪਾਂ ਨੇ। ਆਪਾਂ ਆਪਣੇ ਚਾਚੇ ਦੀ ਵੀ ਦਿਖਾਵਾਂਗੇ ਜੀ, ਜੋ ਕੱਖ ਵਾਲੇ ਸੀ ਆਪਾਂ ਉਹ ਵੀ ਦਿਖਾਵਾਂਗੇ ਤੁਹਾਨੂੰ ਅੱਜ। ਹੁਣ ਤਾਂ ਕੱਖ ਉਹ ਸਾਰੇ ਮਰ ਗਏ, ਦਵਾਈ ਦਵੂਈ ਉਹ ਤੇ ਕਰਤੀ, ਹੁਣ ਵਧੀਆ ਵਧੀਆ ਹੋ ਗਈ ਉਹ ਵੀ ਜੀਰੀ ਹੁਣ ਆਪਣੀ। ਹਾਂਜੀ, ਜੁੜੇ ਰਹੋ ਵੀਡੀਓ ਨਾਲ। ਇਹ 'ਚ ਤਾਂ ਆਪਾਂ ਵੜੇ ਨਹੀਂ ਹੈਗੇ ਵਾਹਣ 'ਚ ਤਾਂ ਡਾਲ ਲਾਉਣ ਲਈ। ਖੂੰਜੇ ਕੱਢੇ ਸੀ ਉਧਰ, ਆਪਾਂ ਸਿਰੇ ਤੁਹਾਨੂੰ ਦਿਖਾਉਣੇ ਆਗੇ। ਨਾ ਇਹ 'ਚ ਕੱਖ ਹੋਏ ਨੇ। ਉਹ ਡਾਲ ਤਾਂ ਉੱਥੇ ਲਾਉਣੇ ਪੈ ਗਏ, ਉੱਥੇ ਚੂਹਿਆਂ ਨੇ ਜਿੱਥੇ ਦਾਣੇ ਕੱਢ ਕੱਢ ਲੈ ਆਏ ਗਏ ਚੂਹੇ। ਹੁਣ ਵੀ ਨਹੀਂ ਹਟਦੇ ਚੂਹੇ, ਉੱਤੋਂ ਵੱਢੀ ਜਾਂਦੇ ਨੇਗੇ ਚੂਹੇ। ਜੀਰੀ ਵਧੀਆ ਆਪਣੀ ਪੂਰੀ। PR 126 ਬੀਜੀ ਹੋਈ ਹੈ ਮਿੱਤਰੋ, ਦੇਖੋ। ਇਹ 'ਚ ਆਪਾਂ ਨੇ ਨਿਊਟਰੋਲਾਈਟ ਪਾਤੀ ਤੇ ਫਟਾਰਾ ਜਿਹਾ ਪਾਤਾ ਹੁਣ ਚੱਲਿਆ ਜਿਹੜਾ। ਫਟਾਰਾ ਤਾਂ ਆਪਾਂ ਲਾਸਟ ਦੇ ਨਾਲ ਹੀ ਪਾਤਾ ਸੀਗਾ। ਨਿਊਟਰੋਲਾਈਟ ਆਪਾਂ ਨੇ ਪਹਿਲਾਂ ਪਾਈ ਸੀ।
जब आपके घर पे एक ने पति ने मैंने उससे पूछा था, उसने कहा मर्डर का क्या है, इसलिए।
ਜੀ ਆ ਗਏ ਬਸ, ਆਪਾਂ ਉੱਧਰ ਦਿਖਾਉਣੇ ਆ ਤੁਹਾਨੂੰ। ਜੀਰੀ ਆਪਣੀ ਪੂਰੀ ਵਧੀਆ ਹੈ।
ਤੁਸੀਂ ਸਾਰੇ ਬੀਜ ਕੇ ਦੇਖੋ ਇੱਕ ਸਾਲ, ਬਹੁਤ ਵਧੀਆ ਰਿਜ਼ਲਟ ਹੈ ਇਹਦਾ। ਆਪਾਂ ਨੂੰ 4-5 ਸਾਲ ਹੋ ਗਏ ਬੀਜਦਿਆਂ ਨੂੰ।
पहली बार जब सिद्धार्थ को निकालने के लिए यहाँ लेकर आई थी।
ਜਿਵੇਂ ਆਹ ਰਹੀ, ਇੰਨੀ ਕੁ ਥਾਂ 'ਚ ਉਰੇ ਡਾਲ ਲਾਉਣ ਦੀ ਲੋੜ ਨਹੀਂ ਹੈਗੀ, ਉਰੇ ਆਪੇ ਹੋ ਜਾਂਦਾ ਹੈਗਾ।
याद है?
ਇੰਨੀ ਕੁ ਥਾਂ 'ਚ ਤਾਂ ਲੋੜ ਵੀ ਨਹੀਂ ਪੈਂਦੀ ਵੈਸੇ, ਜਿੱਥੇ ਜ਼ਿਆਦੇ ਹੁੰਦਾ ਉੱਥੇ ਲਾ ਦੇ, ਊਂ ਤਾਂ ਲੋੜ ਵੀ ਨਹੀਂ ਹੁੰਦੀ ਵੈਸੇ।
जब उसने वो फोटो देखी तभी चुपचाप खड़ा रहा।
ਪਰਾਰ ਬਹੁਤ ਕੱਖ ਹੋਏ ਸੀ ਆਪਣੇ ਮਿੱਤਰੋ, ਬੱਸ ਕਰਾਤੀ ਤੀ ਕੱਖਾਂ ਨੇ।
जरूर है। तो कोई आंखों
ਐਤਕੀ ਤਾਂ ਆਪਾਂ ਕੱਖ ਕੱਢਣ ਲਈ ਵੜੇ ਨਹੀਂ ਹੈਗੇ ਜੀਰੀ 'ਚ।
के सामने
ਆਹ ਖੂੰਜੇ ਆ ਗਏ, ਆਪਾਂ ਆਹ ਖੂੰਜੇ ਲਾਏ ਸੀ ਸਾਰਾ, ਆਹ ਖੂੰਜਾ ਲਾਇਆ ਸੀ, ਚੱਲ ਪਿਆ ਤਾਂ ਸਾਰਾ। ਉਹ ਖੂੰਜੇ 'ਚ ਹੋਈ ਨਹੀਂ ਸੀ। ਇੱਧਰੋਂ ਆਹ ਖਾਲ ਕਰਕੇ ਚੂਹੇ ਰਹਿੰਦੇ ਸੀ। ਇੱਧਰ ਮੱਕੀ ਬੀਜੀ ਹੋਈ ਸੀ ਕਿਸੇ ਦੀ, ਮੱਕੀ 'ਚ ਜ਼ਿਆਦੇ ਰਹਿੰਦੇ ਨੇ ਚੂਹੇ, ਉਹਦੇ ਕਰਕੇ।
लड़की का नाम
ਡੇਕ ਵੀ ਪੂਰੀ ਵਧੀਆ ਹੋ ਰਹੀ ਹੈਗੀ ਆ, ਵੱਡੀ ਹੋ ਗਈ ਹੁਣ। ਇੱਧਰੋਂ ਆਪਾਂ ਸਾਰਾ ਖੂੰਜਾ ਕੱਢਿਆ ਸੀਗਾ, ਉਹ ਉੱਥੇ ਤੱਕ ਸਾਰਾ ਕੱਢਿਆ ਸੀਗਾ। ਦੇਖੋ ਜੀ, ਉਧਰੋਂ ਵੀ ਦਿਖਾਉਣੇ ਹੁਣ ਤੁਹਾਨੂੰ ਜਾ ਕੇ। ਦੇਖੋ, ਆਹ ਉਰੋਂ ਸਾਰਾ ਖੂੰਜਾ ਲਾਇਆ ਸੀ ਆਪਾਂ ਨੇ। ਆਹ ਆਪਣੇ ਗੁਆਂਢੀਆਂ ਦੀ ਜੀਰੀ ਆ ਗਈ ਇੱਧਰ। ਆਹ ਆਪਾਂ ਬੀਜੀ ਜੀਰੀ ਆਪਣੀ।
पर वो कभी वहां नहीं पहुंची। बहुत कॉल की मैंने उसे, पर उसने स्विच ऑफ करके रखा था।
ਸੋ ਸਾਰੀ ਦਿਖਾਵਾਂਗੇ ਅੱਜ ਤੁਹਾਨੂੰ, ਜੁੜੇ ਰਹੋ ਵੀਡੀਓ ਦੇ ਨਾਲ।
Siddharth, sorry to say this, तुम मेरी फैमिली बनाना नहीं चाहते थे, पर अब ऑफिशियली इसीलिए गई है। मुंबई से निकलने के बाद मैं यहाँ कॉलेज स्टेशन में किसी और के साथ कर गई थी। शायद वो अच्छी दोस्त थी।
ਮੈਂ ਹੋਰ ਠੀਕ ਆ, ਲਾਉਣ ਦੀ ਲੋੜ ਨਹੀਂ, ਮੈਂ ਤੁਹਾਨੂੰ ਦਿਖਾਇਆ ਸੀ ਹੁਣ। ਇੰਨੀ ਕੁ ਥਾਂ ਤੇ ਲੋੜ ਵੀ ਨਹੀਂ ਪੈਂਦੀ।
उस लड़की को अपनी आंखों से
ਜਿਵੇਂ ਆਹ ਵੱਟ ਤੇ ਆਪਾਂ ਗੇੜਾ ਦੇਤਾ ਸੀ ਕਿ ਨਾ ਇੱਕ ਵਾਰੀ, ਉਹ ਆਪਾਂ ਕਿਆਰ ਦੇ ਵਿੱਚ ਨਹੀਂ ਵੜੇ ਹੈਗੇ ਐਤਕੀ।
उसे भूल जाओ।
अगले स्टेशन पर किसी और के साथ उतरेगी। उसका नाम जानते हो?
आकाश, मैं के साथ कॉलेज में था।
ਹੈ। ਖੇਤਾਂ ਦਾ ਬਾਕੀ ਨਜ਼ਾਰੇ, ਠੰਡੀ ਠੰਡੀ ਹਵਾ ਚੱਲੀ ਜਾਂਦੀ ਆ ਹੁਣ। ਇਹੋ ਜਿਹੇ ਵੇਲੇ ਤਾਂ ਵਧੀਆ ਹਵਾ ਚੱਲ ਪੈਂਦੀ ਹੈ। ਆਹ ਜਿਵੇਂ ਆਹ ਉਰੇ ਆਹ ਕਮਜ਼ੋਰੀ ਹੈਗੀ ਆ, ਉਰੇ ਡਾਲ ਆਪਾਂ ਹੁਣੀ ਜਾਏ ਨੇ, 3-4 ਦਿਨ ਹੋ ਗਏ। ਉਹਦੇ ਆਪਾਂ ਨੂੰ ਦਿਖਾਇਆ ਸੀ, ਉਰੇ ਲਾਉਣ ਲੱਗ ਰਹੇ ਸੀ, ਆਪਾਂ ਗੇੜਾ ਦੇ ਰਹੇ ਸੀ ਇੱਧਰ।
ਆਹ ਉਰੇ ਪਤਾ ਨੀ ਕਿਵੇਂ ਚੱਲੇ ਜਿਹੇ ਨਹੀਂ ਹੈਗੇ ਉਰੇ ਡਾਲ। ਕੱਦ ਜਿਹਾ ਨਹੀਂ ਕਰਿਆ ਇਹਨਾਂ ਨੇ। ਉਹ ਇੱਧਰ ਆਪਣੀ ਜੀਰੀ ਵਧੀਆ ਪੂਰੀ। ਆਹ ਕਿਆਰਾ ਜਿਹਾ ਮਾੜਾ ਦਿੱਕਤ ਥੋੜਾ ਜਿਹਾ ਉਰੋਂ ਜੀ। ਆਹ ਅੱਗੇ ਜੇ ਤੋਂ ਉਰੇ ਆਪਾਂ ਡਾਲ ਲਾਤੇ ਸੀ, ਹੁਣ ਤਾਂ ਇਹ ਵੀ ਚੱਲ ਪਿਆ। ਉਧਰ ਵੀ ਦਿਖਾਉਣਾ ਤੁਹਾਨੂੰ, ਇੱਥੇ ਚੂਹਿਆਂ ਨੇ ਕੁਝ ਵੀ ਨਹੀਂ ਛੱਡਿਆ ਸੀਗਾ। ਉੱਥੇ ਆਪਾਂ ਸਾਰੇ ਲਾਉਣੀ ਪੈ ਗਏ ਆਪਾਂ ਨੂੰ, 3-4 ਕਨਾਲਾਂ ਮੰਗੂ ਸੀਗਾ, ਉਹ ਆਪਾਂ ਨੂੰ ਸਾਰਾ ਲਾਉਣਾ ਪੈ ਗਿਆ। ਦਿਖਾਉਣੇ ਆ ਤੁਹਾਨੂੰ, ਜੁੜੇ ਰਹੋ ਵੀਡੀਓ ਨਾਲ। ਦੇਖੋ, ਆਹ ਲਾਈ ਹੋਈ ਜੀਰੀ ਹੈ। ਇਹ ਬੀਜੀ ਸੌਰੀ, ਆਪਣੀ ਹੋਏ ਵੀ ਖੰਬੇ ਤੱਕ ਉਹ ਤੱਕ। ਆਹ ਖੁੰਝਾ ਜਿਹਾ ਮਾੜਾ ਸੀ, ਆਹ ਉਰੇ ਆਪਾਂ ਡਾਲ ਲਾ ਤੇ ਤੀ। ਆਹ ਉਰੇ ਆ ਦੇਖੋ, ਇੱਧਰ ਆਪਣੇ ਗੁਆਂਢੀ ਆ, ਇੱਧਰ ਸਾਰੀ ਆਪਣੀ ਹੈ। ਜਿਵੇਂ ਆਹ ਉਰੇ ਡਾਲ ਲਾਤੇ ਸੀਗੇ। ਉਹ ਅੱਗੇ ਆ ਗਿਆ ਆਪਾਂ ਜਿੱਥੇ ਸਾਰਾ ਲਾਉਣਾ ਪੈ ਗਿਆ ਆਪਾਂ ਨੂੰ। ਜਿਵੇਂ ਆਹ ਤੁਰੇ ਫਿਰਦੀ ਕੱਢ ਦਿੰਦੇ ਆ ਇੰਨੇ ਕੱਖ ਤਾਂ ਆਪਾਂ। ਤੁਸੀਂ ਦੇਖ ਸਕਦੇ ਹੋ ਜਿਵੇਂ ਆਪਾਂ ਨੇ ਤੁਰਦਿਆਂ ਨੇ ਕੱਖ ਕੱਢਤੇ ਹੁਣ, ਇੰਨੇ ਨਾਲ ਹੀ ਉਹ ਹੋ ਜਾਂਦਾ ਮਿੱਤਰੋ। ਸਾਰੀ ਬੀਜੀ ਹੋਈ ਆਪਣੀ ਉਹ ਉਸ ਪੈਦੇ ਤੱਕ ਉਧਰ। ਆਪਣੇ ਚਾਚੇ ਦੀ ਵੀ ਦਿਖਾਵਾਂਗੇ ਅੱਜ ਤੁਹਾਨੂੰ, ਜਿਹਦੀ ਕੱਖ ਜ਼ਿਆਦੇ ਹੋ ਗਈ ਸੀ, ਹੁਣ ਤਾਂ ਲੋਟ ਹੋ ਗਈ ਉਹ। ਸਾਰੀ ਦਿਖਾਵਾਂਗੇ ਅੱਜ ਤੁਹਾਨੂੰ। ਆਹ ਸਾਰਾ ਲਾਇਆ ਸੀ ਮਿੱਤਰੋ ਆਪਾਂ ਨੇ, ਦੇਖੋ ਚੱਲ ਪਿਆ ਵੀ ਵਧੀਆ। ਆ ਇੱਧਰ ਚਰੀ ਹੈਗੀ ਸਾਈਡ ਤੇ, ਇਹਦੇ ਕਰਕੇ ਚੂਹੇ ਰਹਿੰਦੇ ਸੀ ਇੱਧਰ। ਬਾਕੀ ਇਹਦੇ ਨਾਲ ਇਹਦੇ ਮੱਕੀ ਸੀਗੀ, ਮੱਕੀ 'ਚ ਵੀ ਤੁਹਾਨੂੰ ਪਤਾ ਚੂਹੇ ਖਾਸੇ ਰਹਿੰਦੇ ਨੇ। ਉਹ ਖੰਭੇ ਤੱਕ, ਉਹ ਵੱਟ ਤੱਕ ਲਾਇਆ ਸੀ ਆਪਾਂ ਨੇ ਸਾਰਾ ਇੱਧਰੋਂ। ਵਿੱਚ ਵਿੱਚ ਹੀ ਹੋਇਆ ਇੱਧਰ, ਜਮੀ ਨਹੀਂ ਹੋਈ ਤੀ ਵਿੱਚ ਵੈਸੇ ਤਾਂ। ਆਹ ਦੇਖੋ ਚਰੀ ਆ, ਇਹਦੇ ਵਿੱਚ ਹੋ ਗਿਆ, ਵਿੱਚ ਰਹਿੰਦੇ ਨੇ ਚੂਹੇ, ਹਜੇ ਵੀ ਨਹੀਂ ਛੱਡਦੇ ਚੂਹੇ ਤਾਂ, ਉੱਤੋਂ ਵੱਢ ਕੇ ਸੁੱਟ ਦਿੰਦੇ ਨੇ। ਜਿਵੇਂ ਆਹ ਦੇਖੋ ਵੱਢੇ ਪਏ।
ਆਪਣੀ ਹਲਦੀ ਵੀ ਦਿਖਾਵਾਂਗੇ ਤੁਹਾਨੂੰ ਅੱਗੇ, ਜੁੜੇ ਰਹੇ ਵੀਡੀਓ ਦੇ ਨਾਲ। ਇੱਧਰ ਆ ਸਾਰੇ ਉਰੇ ਮੱਖੀ ਲਾਈ ਹੋਈ ਸੀਗੀ, ਉਹਦੇ ਕਰਕੇ ਚੂਹੇ ਹੋ ਗਏ। ਉਹ ਉਧਰ ਵੱਟ ਤੱਕ ਲਾਈ ਹੋਈ ਆ, ਲਾਈ ਪਈ ਸੀ, ਲਾਉਣੀ ਪੈ ਗਈ ਸੀ ਆਪਾਂ ਨੂੰ ਸਾਰੀ। ਉਧਰ ਖੰਭੇ ਖੰਭੇ ਕੋਲੇ ਵੱਟ ਪਾਉਣੀ ਸੀ ਆਪਣੇ, ਔਰ ਪਾਈ ਨਹੀਂ ਅੱਗੇ। ਆਹ ਆਪਣੇ ਚਾਚੇ ਦੀ ਆ ਕਿਆਰਾ ਆਇਆ ਤਾਂ ਠੀਕ ਹੈ। ਉਧਰ ਬੰਦੇ ਲੱਗੇ ਹੋਏ ਨੇਗੇ ਕੱਖ ਕੱਢਣ, ਨਾਲੇ ਡਾਲ ਲਾਉਂਦੇ ਨੇ। ਇੱਥੇ ਇੱਥੇ ਨਹੀਂ ਹੈਗੇ, ਉਹ ਲੱਗੇ ਹੋਏ ਨੇ। ਆਹ ਕਿਆਰੇ ਜੇ ਮਾੜੇ ਨੇ, ਆਹ ਵੱਟ ਤੋਂ ਪਰਾਂ ਪਰਾਂ ਮਾੜੇ ਨੇ ਦੋ ਕਿਆਰੇ ਜੇ। ਹੁਣ ਤਾਂ ਦਵਾਈ ਕਰਤੀ ਸੀ, ਹੁਣ ਤਾਂ ਠੀਕ ਹੋ ਗਏ। ਹਲਦੀ ਵੀ ਦਿਖਾਉਣਾ ਤੁਹਾਨੂੰ, ਆਹ ਦੇਖੋ ਆਪਣੀ ਹਲਦੀ ਚੱਲ ਪਈ। ਆਪਾਂ ਨੇ ਕਿੱਲੇ ਦੀ ਵਾਹੀ ਲਾਈ ਸੀ, ਤੁਹਾਨੂੰ ਦੱਸਿਆ ਸੀਗਾ। ਦੇਖੋ ਜੀ,
ਦੇਖ ਸਕਦੇ ਹੋ ਆਪਣੀ ਹਲਦੀ। ਸਪੈਸ਼ਲ ਖਾਲ ਪਾਇਆ ਸੀ ਆਪਾਂ ਨੇ ਵਾਸਤੇ।